कभी वादों से कभी इरादों से, कभी वादों से कभी इरादों से, खूब सियासत कर ली तुमने बातों से। जिस दौर में तुम हो उस दौर से बोलो, जिस दौर में तुम हो उस दौर से बोलो, बहरों का इलाका है जोर जोर से बोलो। ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਵੱਡਾ ਸੰਘਰਸ਼। ਅੱਜ ਦੀ ਵੀਡੀਓ ਨਾ ਕੋਈ ਤੁਹਾਡੇ ਕੋਲੇ ਕੋਰਸ ਵੇਚਣ ਵਾਸਤੇ ਹੈ, ਨਾ ਕੋਈ ਕੰਟਰੋਵਰਸੀ ਕ੍ਰੀਏਟ ਕਰਨ ਵਾਸਤੇ ਹੈ। ਐਜ਼ ਏ ਟੀਚਰ, ਮੈਂ ਖੁਦ ਇੱਕ ਟੀਚਰ ਹਾਂ। ਇੱਕ ਟੀਚਰ ਦੀ, ਇੱਕ ਸ਼ਿਕਸ਼ਕ ਦੀ ਕੀ ਵੈਲਿਊ ਹੁੰਦੀ ਹੈ, ਉਸ ਵੈਲਿਊ ਨੂੰ ਅੱਗੇ ਵਧਾਉਣ ਵਾਸਤੇ ਕੰਪਿਊਟਰ ਟੀਚਰਾਂ ਦੇ ਸੰਘਰਸ਼ ਨੂੰ ਅੱਜ ਮੈਂ ਇੱਕ ਪਲੇਟਫਾਰਮ ਦੇਣ ਜਾ ਰਿਹਾ ਹਾਂ। ਉਹ ਗੱਲਾਂ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਗੀਆਂ ਵੀ ਸਰਕਾਰੀ ਸਕੂਲਾਂ 'ਚ ਗੱਲਾਂ ਕੀਤੀ ਜਾ ਰਹੀਆਂ ਨੇ ਕਿ ਪੰਜਾਬ ਐਜੂਕੇਸ਼ਨ ਦੇ ਵਿੱਚ ਰੋਲ ਮਾਡਲ ਬਣ ਗਿਆ, ਪੰਜਾਬ ਜੋ ਹੈ ਐਜੂਕੇਸ਼ਨ ਦੇ ਵਿੱਚ ਐਡਾ ਵੱਡਾ ਮਾਡਲ ਬਣ ਗਿਆ ਜੀ, ਅਮਰੀਕਾ ਦੀ ਏਜੰਸੀਆਂ ਆ ਕੇ ਸਾਡਾ ਜੋ ਹੈ ਐਨਾਲਿਸਿਸ ਕਰ ਰਹੀਆਂ ਨੇ, ਕਿੱਡਾ ਕੁ ਬਦਲਾਵ ਹੋਇਆ। ਉਸ ਖੋਖਲੇ ਬਦਲਾਵ ਦੀ ਮੈਂ ਤੁਹਾਨੂੰ ਅੱਜ ਅਸਲੀ ਤਸਵੀਰ ਦਿਖਾਊਂਗਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਪੰਜਾਬ ਕੰਪਿਊਟਰ ਅਧਿਆਪਕਾਂ ਦਾ ਇੱਕ ਸੰਘਰਸ਼। ਸੰਗਰੂਰ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਇਹ ਪਿਛਲੇ 82 ਦਿਨਾਂ ਤੋਂ ਭੁੱਖ ਹੜਤਾਲ ਤੇ ਚੱਲ ਰਹੇ ਨੇ। ਲੜੀਵਾਰ ਭੁੱਖ ਹੜਤਾਲ ਚੱਲਦੀ ਹੈ। ਕੋਈ ਓਪੋਜੀਸ਼ਨ ਨੇਤਾ, ਕੋਈ ਰੂਲਿੰਗ ਪਾਰਟੀ ਦਾ ਨੇਤਾ, ਜਿਹੜੇ ਕਹਿੰਦੇ ਸੀ ਸੰਗਰੂਰ ਸਾਡੀ ਰਾਜਧਾਨੀ ਹੈ, ਅਸੀਂ ਸੰਗਰੂਰ ਦੇ ਵਿੱਚ ਸਾਡੇ ਤੋਂ ਪੁੱਛੇ ਬਗੈਰ ਕੁਝ ਹੋ ਨਹੀਂ ਸਕਦਾ, ਉਹ 82 ਦਿਨ ਤੋਂ ਬੈਠੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਵੀ 82 ਦਿਨ ਤੋਂ ਪੂਰੇ ਪੰਜਾਬ ਦੇ 6600 ਕੰਪਿਊਟਰ ਟੀਚਰ ਤੁਹਾਡੀ ਰਾਜਧਾਨੀ ਦੇ ਵਿੱਚ ਭੁੱਖ ਹੜਤਾਲ ਤੋਂ ਬੈਠੇ ਨੇ ਤੇ ਤੁਸੀਂ ਉਹਨਾਂ ਦੀ ਇੱਕ ਵਾਰ ਸੂਹ ਤੱਕ ਲੈਣ ਨਹੀਂ ਆਏ। ਹੁਣ ਮੈਂ ਅਗਲਾ ਮਾਈਕ ਤੁਹਾਨੂੰ ਦਊਂਗਾ ਆਪਦੇ ਕੰਪਿਊਟਰ ਟੀਚਰ ਦੇ ਜਿਹੜਾ ਅਭਿਆਨ ਹੈ ਉਹਨਾਂ ਦੇ ਹੈੱਡ ਨੂੰ, ਉਹ ਤੁਹਾਨੂੰ ਆਪਦਾ ਪੂਰਾ ਦਾ ਪੂਰਾ ਸੰਘਰਸ਼ ਦੱਸਣਗੇ। ਇਸ ਵੀਡੀਓ ਨੂੰ ਨੈਤਿਕਤਾ ਦੇ ਆਧਾਰ ਤੇ, ਇਨਸਾਨੀਅਤ ਦੇ ਆਧਾਰ ਤੇ ਤੁਸੀਂ ਸ਼ੇਅਰ ਕਰਨਾ ਹੈ ਤਾਂ ਕਿ ਕਿਸੇ ਵੱਡੇ ਲੀਡਰ ਤੱਕ, ਕਿਸੇ ਓਪੋਜੀਸ਼ਨ ਲੀਡਰ ਤੱਕ ਇਹ ਆਵਾਜ਼ ਪਹੁੰਚੇ ਕਿ ਭਾਈ 600 ਪਰਿਵਾਰ ਸੜਕਾਂ ਤੇ ਰੁਲ ਰਿਹਾ ਹੈ ਪਿਛਲੇ 82 ਦਿਨਾਂ ਤੋਂ ਤੇ ਤੁਸੀਂ ਕਿੱਥੇ ਘੂਕ ਸੁੱਤੇ ਪਏ ਹੋ। ਆਜੋ ਵੀਰੇ।
ਮੈਂ ਜੋਨੀ ਸਿੰਗਲਾ, ਕੰਪਿਊਟਰ ਅਧਿਆਪਕ, ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਤੋਂ। ਅਸੀਂ 6640 ਕੰਪਿਊਟਰ ਅਧਿਆਪਕ ਲੰਬੇ ਸਮੇਂ ਤੋਂ punjabsarkar ਖਿਲਾਫ ਸੰਘਰਸ਼ ਕਰ ਰਹੇ ਹਾਂ। ਸ਼ਰਮ ਆਉਂਦੀ ਹੈ ਕਹਿੰਦੇ ਹੋਏ, punjabsarkar ਜਿਹੜੀ ਦਾਅਵੇ ਕਰਦੀ ਹੈ ਅਸੀਂ ਅਧਿਆਪਕਾਂ ਦੇ ਹਿੱਤ ਲਈ ਕੰਮ ਕਰਦੇ ਹਾਂ, ਇਹਨਾਂ ਨੇ ਅਧਿਆਪਕਾਂ ਦੇ ਹਿੱਤ ਲਈ ਕੋਈ ਕੰਮ ਨਹੀਂ ਕੀਤਾ। 82 ਦਿਨਾਂ ਤੋਂ ਅਸੀਂ ਲੜੀਵਾਰ ਭੁੱਖ ਹੜਤਾਲ ਤੇ ਬੈਠ ਰਹੇ ਹਾਂ। ਉਸ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ, ਜਿੱਥੇ ਇਹਦਾ ਘਰ ਹੈ, ਜਿੱਥੇ ਦਾਅਵੇ ਕਰਦਾ ਹੈ ਕਿ ਪੰਜਾਬ ਦੇ ਸਾਰੇ ਅਧਿਆਪਕਾਂ ਦੇ ਵਾਅਦੇ ਪੂਰੇ ਹੋ ਗਏ, ਹੁਣ ਕੋਈ ਵੀ ਅਧਿਆਪਕ ਟੈਂਕੀਆਂ ਤੇ ਨਹੀਂ ਚੜ੍ਹਦਾ, ਕੋਈ ਵੀ ਅਧਿਆਪਕ ਧਰਨਿਆਂ ਤੇ ਨਹੀਂ ਬਹਿੰਦਾ, 82 ਦਿਨਾਂ ਤੋਂ ਉਸੇ ਸ਼ਹਿਰ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ।
ਇਹ ਉਹੀ ਭਗਵੰਤ ਮਾਨ ਹੈ, ਇਹ ਉਹੀ ਮਾਸਟਰ ਦਾ ਮੁੰਡਾ ਹੈ ਜਿਹੜਾ ਕਹਿੰਦਾ ਅਧਿਆਪਕਾਂ ਨੇ ਧਰਨੇ ਲਾਉਣੇ ਬੰਦ ਕਰਤੇ। ਅਤੇ ਅਧਿਆਪਕ ਦਿਵਸ ਵਾਲੇ ਦਿਨ ਜਿੱਥੇ ਇੱਕ ਪਾਸੇ ਸਮਾਰੋਹ ਚੱਲ ਰਿਹਾ ਸੀ ਤੇ ਪੰਜਾਬ ਦੇ ਕੰਪਿਊਟਰ ਅਧਿਆਪਕ ਵੱਡੀ ਗਿਣਤੀ ਵਿੱਚ ਸੰਗਰੂਰ ਦੇ ਵਿੱਚ ਡਾਂਗਾ ਖਾ ਰਹੇ ਸੀ ਪੰਜਾਬ ਦੀ ਆਪ ਸਰਕਾਰ ਤੋਂ। ਪੰਜਾਬ ਦੀ ਆਪ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਦੀ ਆਪ ਸਰਕਾਰ, ਪੰਜਾਬ ਦਾ ਪੁਲਿਸ ਪ੍ਰਸ਼ਾਸਨ 5 ਸਤੰਬਰ ਨੂੰ 2024 ਨੂੰ ਕੰਪਿਊਟਰ ਅਧਿਆਪਕਾਂ ਤੇ ਡੰਡੇ ਬਰਸਾ ਰਹੇ ਸੀ। ਤੇ ਸ਼ਰਮ ਆਉਂਦੀ ਹੈ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ। ਇਹਨੂੰ ਆਪਾਂ ਮੁੱਖ ਮੰਤਰੀ ਬਣਾ ਕੇ ਗਲਤੀ ਕਰ ਲਈ। ਇਹਦੇ ਕੋਲੇ ਕੰਮ ਇੱਕ ਚੁਟਕਲੇ ਸੁਣਾਉਂਦਾ ਸੀਗਾ, ਉਹੀ ਚੁਟਕਲੇ ਸੁਣਾਉਣਾ ਵਧੀਆ ਸੀ। ਕੈਸਟਾ ਕੱਢਣ ਦਾ ਸੀ, ਕੈਸਟਾ ਕੱਢਣਾ ਤੇ ਜ਼ਿਆਦਾ ਵਧੀਆ ਸੀ। ਸਾਰੇ ਪੰਜਾਬ ਨੂੰ ਬਰਬਾਦ ਕਰਕੇ ਰੱਖਾ ਭਗਵੰਤ ਮਾਨ ਨੇ। ਇਹਦੇ ਕੋਲੇ ਕੋਈ ਸੋਚ ਨਹੀਂ, ਇਹਦੇ ਕੋਲੇ ਕੋਈ ਸਮਝ ਨਹੀਂ, ਇਹਦੇ ਕੋਲੇ ਪੰਜਾਬ ਨੂੰ ਚਲਾਉਣ ਦੀ ਕੋਈ ਨੀਤੀ ਨਹੀਂ। ਇਹਨਾਂ ਕੋਲੇ ਪੈਸਾ ਨਹੀਂ। ਜਦੋਂ ਕਿਸੇ ਵੇਲੇ ਕੋਈ ਇਹਨਾਂ ਕੋਲ ਮੰਗ ਲੈ ਕੇ ਜਾ ਵੜੋ ਵੀ ਸਾਡੇ ਹੱਕ ਬਣਦੇ ਆ, ਇਹਨਾਂ ਕੋਲੇ ਹੱਥ ਖੜੇ ਆ, ਸਾਡੇ ਕੋਲੇ ਪੈਸਾ ਹੈ ਨਹੀਂ। ਜੇ ਪੈਸਾ ਹੈ ਨਹੀਂ, ਪੰਜਾਬ ਦੇ ਵਿੱਚ ਫਰੀਬੀਜ਼ ਨਾਮ ਦੀਆਂ ਸੈਂਕੜੇ ਸਕੀਮਾਂ ਚਲਾਈਆਂ ਜਾਂਦੀਆਂ, ਉਹ ਕਿੱਥੋਂ ਚਲਾਈਆਂ ਜਾਂਦੀਆਂ? ਇੱਕ ਪਾਸੇ ਤੁਸੀਂ ਕੰਪਿਊਟਰ ਅਧਿਆਪਕਾਂ ਦੇ, ਪੰਜਾਬ ਦੇ ਹੋਰ ਅਧਿਆਪਕਾਂ ਦੇ, ਪੰਜਾਬ ਦੇ ਮੁਲਾਜ਼ਮਾਂ ਦੇ ਹੱਕ ਮਾਰ ਕੇ ਪੈਸਾ ਬਚਾਉਂਦੇ ਹੋ, ਦੂਜੇ ਪਾਸੇ ਕਹਿੰਦੇ ਹੋਗੇ ਸਾਡੇ ਕੋਲੇ ਪੈਸਾ ਹੈ ਨਹੀਂ। ਤਾਂ ਜੇ ਪੈਸਾ ਹੈ ਨਹੀਂ, ਫਿਰ ਪੰਜਾਬ ਦੇ ਵਿੱਚ ਸਾਰੀਆਂ ਉਹ ਸਕੀਮਾਂ ਬੰਦ ਕਰ ਦਿਓ ਜਿਨ੍ਹਾਂ ਦੇ ਨਾਮ ਤੇ ਆਪ ਸਰਕਾਰ ਪਬਲਿਸਿਟੀ ਕੱਟਦੀ ਹੈ। ਅਸੀਂ ਹੋਰ ਕੋਈ ਨਵੀਂ ਮੰਗ ਨਹੀਂ ਕਰਦੇ, ਅਸੀਂ ਕੰਪਿਊਟਰ ਅਧਿਆਪਕ ਸਿਰਫ ਉਹੀ ਮੰਗ ਕਰਦੇ ਹਾਂ ਜਿਹੜੀ ਅੱਜ ਤੋਂ 2 ਸਾਲ ਪਹਿਲਾਂ ਹਰਜੋਤ ਬੈਂਸ ਸਿੱਖਿਆ ਮੰਤਰੀ ਨੇ ਵਾਅਦਾ ਕੀਤਾ ਸੀ, ਦੀਵਾਲੀ ਦੇ ਮੌਕੇ ਤੋਹਫਾ ਦਿੱਤਾ ਜਾਊਗਾ, ਕੰਪਿਊਟਰ ਅਧਿਆਪਕਾਂ ਦੇ 6ਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਊਗਾ, ਕੰਪਿਊਟਰ ਅਧਿਆਪਕਾਂ ਦੇ ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕੀਤੇ ਜਾਣਗੇ। ਪਰ ਝੂਠੇ ਹਰਜੋਤ ਬੈਂਸ ਦੁਆਰਾ 2 ਸਾਲ ਬੀਤ ਜਾਣ ਉਪਰੰਤ ਵੀ ਹਜੇ ਤੱਕ ਉਹ ਵਾਅਦਾ ਪੂਰਾ ਨਹੀਂ ਹੋਇਆ। ਉਹੀ ਮੁੱਖ ਮੰਤਰੀ ਭਗਵੰਤ ਮਾਨ ਜਿਹਦੇ ਸ਼ਹਿਰ ਦੇ ਵਿੱਚ ਭੁੱਖ ਹੜਤਾਲ ਚੱਲ ਰਹੀ ਹੈ, ਉਹਨੂੰ ਪੰਜਾਬ ਦਾ ਤਾਂ ਖਿਆਲ ਨਹੀਂ, ਪਰ ਜਦੋਂ ਇਹਨਾਂ ਦਾ ਕੇਜਰੀਵਾਲ ਆਮ ਆਦਮੀ ਪਾਰਟੀ ਦਾ ਆਕਾ ਜ਼ਮਾਨਤ ਤੇ ਇੱਕ ਦਿਨ ਬਾਹਰ ਆਇਆ ਸੀ, ਇਹ ਦਿੱਲੀ ਵਿੱਚ ਉੱਥੇ ਤਮਾਸ਼ਾ ਕਰਦਾ ਫਿਰਦਾ ਸੀ। ਇਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਆਪ ਵਾਲਿਆਂ ਨੂੰ, ਤੁਸੀਂ ਪੰਜਾਬ ਕੰਨੀ ਦੇਖ ਲਓ, ਪੰਜਾਬ ਦੇ ਲੋਕ ਸੜਕਾਂ ਤੇ ਹੈ, ਛੱਡ ਦਿਓ ਦਿੱਲੀ ਦਾ ਖਹਿੜਾ। ਜਿਹੜੀ ਸਰਕਾਰ ਇਹ ਪੰਜਾਬ 'ਚੋਂ ਚੱਲਣੀ ਚਾਹੀਦੀ ਉਹ ਦਿੱਲੀ ਤੋਂ ਚੱਲ ਰਹੀ ਹੈਗੀ। ਤਾਂ ਜੇ ਪੰਜਾਬ ਦਾ ਭਲਾ ਚਾਹੁੰਦੇ ਹੋ, ਤਾਂ ਪੰਜਾਬ ਦੇ ਲੋਕਾਂ ਦਾ ਹਿੱਤ ਚਾਹੁੰਦੇ ਹੋਗੇ, ਤੇ ਇੱਥੇ ਦੇ ਮੁਲਾਜ਼ਮਾਂ ਦੇ, ਇੱਥੇ ਦੇ ਕੰਪਿਊਟਰ ਅਧਿਆਪਕਾਂ ਦੇ, ਇੱਥੇ ਦੇ ਅਧਿਆਪਕਾਂ ਦੇ ਹਿੱਤ ਬਾਰੇ ਸੋਚ ਕੇ ਉਹਨਾਂ ਬਾਰੇ ਨੀਤੀਆਂ ਲਾਗੂ ਕਰੋ, ਉਹਨਾਂ ਦੇ ਕੰਮ ਕਰੋ। ਪੁਰਾਣੀ ਪੈਨਸ਼ਨ ਬਹਾਲੀ ਵਾਲੇ ਸਾਥੀ ਉਹ ਸੜਕਾਂ ਤੇ ਹੈ, ਮੈਰੀਟੋਰੀਅਸ ਅਧਿਆਪਕ ਸਾਥੀ ਉਹ ਸੜਕਾਂ ਤੇ ਹੈ, ਕੰਟਰੈਕਚੁਅਲ ਮੁਲਾਜ਼ਮ ਉਹ ਸੜਕਾਂ ਤੇ ਹੈ, ETT ਅਧਿਆਪਕ ਉਹ ਸੜਕਾਂ ਤੇ ਹੈ। ਸਮਝ ਨਹੀਂ ਆਉਂਦੀ ਕਿਹੜਾ ਮੁਲਾਜ਼ਮ ਵਰਗ ਇਹੋ ਜਿਹਾ ਹੈਗਾ ਜਿਹੜਾ ਸੜਕਾਂ ਤੇ ਨਹੀਂ ਹੈਗਾ। ਅੱਜ DC ਦਫ਼ਤਰ ਸੰਗਰੂਰ, ਜ਼ਿਲ੍ਹਾ ਸਿੱਖਿਆ ਅਫਸਰ ਸੰਗਰੂਰ ਦੁਆਰਾ ਧੱਕੇਸ਼ਾਹੀ ਕਰਨ ਦੇ ਵਿਰੋਧ 'ਚ ਫੇਰ ਇੱਕ ਧਰਨਾ ਲੱਗ ਰਿਹਾ। ਕਦੇ ਧਰਨੇ ਸੰਗਰੂਰ ਲੱਗਦੇ ਆ, ਕਦੇ ਧਰਨੇ DGSE ਦਫ਼ਤਰ ਮੋਹਾਲੀ ਲੱਗਦੇ ਆ, ਕਦੇ ਕਿਸੇ ਸ਼ਹਿਰ 'ਚ, ਕਦੇ ਕਿਸੇ ਸ਼ਹਿਰ 'ਚ। ਆਹ ਹੁਣ ਜਿਮਨੀ ਚੋਣਾਂ ਹੋਈਆਂ ਸੀਗੀਆਂ, ਚਾਰੇ ਜਗ੍ਹਾ ਧਰਨੇ ਲੱਗੇ। ਪੰਜਾਬ ਦਾ ਧਰਨਿਆਂ ਦਾ ਘਰ ਬਣ ਚੁੱਕਿਆ। ਉਹਦਾ ਇੱਕੋ ਇੱਕ ਕਾਰਨ ਹੈ, ਪੰਜਾਬ ਦੀ ਫੇਲਡ ਆਪ ਸਰਕਾਰ। ਇਹਨਾਂ ਕੋਲੇ ਪੰਜਾਬ ਦੇ ਲੋਕਾਂ ਲਈ ਕੋਈ ਨੀਤੀ ਨਹੀਂ, ਸਿਰਫ ਫੋਕੀ ਵਾਹਵਾ ਖੱਟਣ ਲਈ ਪੋਸਟਰ ਲਗਾਏ ਜਾਂਦੇ ਆ, ਸਕੀਮਾਂ ਜਾਰੀ ਕੀਤੀਆਂ ਜਾਂਦੀਆਂ, ਜਿਨ੍ਹਾਂ ਦਾ ਪਤਾ ਨਹੀਂ ਫਾਇਦਾ ਹੁੰਦਾ ਕਿ ਨਹੀਂ ਹੁੰਦਾ, ਪਰੰਤੂ ਪੰਜਾਬ ਨੂੰ ਬਹੁਤ ਨੁਕਸਾਨ ਹੋ ਰਿਹਾ, ਖਾਸ ਕਰਕੇ ਵਿੱਤੀ ਨੁਕਸਾਨ ਹੋ ਰਿਹਾ ਹੈਗਾ। ਤਾਂ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਪੰਜਾਬ ਸਰਕਾਰ ਨੂੰ, ਥੋੜ੍ਹਾ ਜਿਹਾ ਅਕਲ ਵਰਤ ਲਓ, ਸਾਰੇ ਮੁਲਾਜ਼ਮਾਂ ਦੇ ਹੱਕ ਜਿਹੜੇ ਬਣਦੇ ਆ ਉਹਨਾਂ ਨੂੰ ਉਹਨਾਂ ਦੇ ਹੱਕ ਦਿੱਤੇ ਜਾਣ। ਕੰਪਿਊਟਰ ਅਧਿਆਪਕਾਂ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਕੰਪਿਊਟਰ ਅਧਿਆਪਕਾਂ ਦੇ ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕੀਤੇ ਜਾਣ ਤੇ 18 ਤੋਂ 20 ਸਾਲ ਹੋ ਗਏ ਜਿਹੜੇ ਕੰਪਿਊਟਰ ਅਧਿਆਪਕ ਸਿੱਖਿਆ ਵਿਭਾਗ ਦੇ ਲੰਬੇ ਸਮੇਂ ਤੋਂ ਆਪਦੀ ਸ਼ਿੱਦਤ ਨਾਲ ਨੌਕਰੀ ਕਰ ਰਹੇ ਹੈ, ਇਹਨਾਂ ਨੂੰ ਸਾਰੇ ਲਾਭਾਂ ਸਮੇਤ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਵੇ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਗੱਲ punjabsarkar ਤੱਕ ਇਸ ਚੈਨਲ ਰਾਹੀਂ ਭੇਜਣਾ ਚਾਹੂੰਗਾ ਕਿ ਪੰਜਾਬ ਦੇ ਮੁਲਾਜ਼ਮਾਂ ਬਾਰੇ ਸੋਚਿਆ ਜਾਵੇ। ਧੰਨਵਾਦ। ਤੇ ਤੁਸੀਂ ਬੋਲ ਕੇ ਮੈਂ ਬੁਲਾ ਲਈ, ਧੰਨਵਾਦ।
ਹਾਂਜੀ, ਠੀਕ ਹੈ, ਆ ਜਾਓ।
ਬਹੁਤ ਬਹੁਤ ਧੰਨਵਾਦ Balaji Education Point, ਜੋ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਨੂੰ ਜੱਗ ਜ਼ਾਹਰ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਜੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪੂਰੀ ਤਰ੍ਹਾਂ ਨਖਿੱਧ ਤੇ ਝੂਠੀ ਸਾਬਤ ਹੋਈ ਹੈ, ਕਿਉਂਕਿ ਇਹਨਾਂ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਜੋ ਵੀ ਵਾਅਦੇ ਕੀਤੇ ਸੀ, ਉਹ ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਪੂਰਾ ਕੀਤਾ। ਇਸੇ ਤਰ੍ਹਾਂ ਦਾ ਇੱਕ ਵਾਅਦਾ ਇਹਨਾਂ ਨੇ ਪੰਜਾਬ ਦੇ ਕੰਪਿਊਟਰ ਅਧਿਆਪਕਾਂ ਨਾਲ ਕੀਤਾ ਸੀ ਕਿ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਕਿ ਤੁਹਾਡੀਆਂ ਜੋ ਵੀ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਪੂਰਾ ਕੀਤਾ ਜਾਊਗਾ। ਪਰ ਅੱਜ ਸੱਤਾ ਦੇ ਆਉਣ ਤੋਂ 3 ਸਾਲ ਬੀਤ ਚੁੱਕੇ ਨੇ ਅਤੇ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਜਿਉਂ ਦੀਆਂ ਤਿਉਂ ਉੱਥੇ ਹੀ ਪੈਂਡਿੰਗ ਨੇ ਅਤੇ ਸੰਘਰਸ਼ ਸਾਡਾ ਉਸੇ ਤਰ੍ਹਾਂ ਲਗਾਤਾਰ ਚੱਲ ਰਿਹਾ ਹੈ। ਅਤੇ ਪਿਛਲੇ 82 ਦਿਨਾਂ ਤੋਂ ਇੱਕ ਜਿਹੜੇ ਪੰਜਾਬ ਦੇ ਕੰਪਿਊਟਰ ਅਧਿਆਪਕ ਨੇ, ਉਹ ਸੰਗਰੂਰ DC ਦਫ਼ਤਰ ਦੇ ਸਾਹਮਣੇ ਪੱਕਾ ਮੋਰਚਾ, ਭੁੱਖ ਹੜਤਾਲ ਲੜੀਵਾਰ ਚੱਲ ਰਹੀ ਹੈ ਅਤੇ ਪਰ ਸਰਕਾਰ ਜਿਹੜੀ ਹੈਗੀ ਆ, ਉਸਦਾ ਕੋਈ ਵੀ ਨੁਮਾਇੰਦਾ ਕੰਪਿਊਟਰ ਅਧਿਆਪਕਾਂ ਦੀ ਸਾਰ ਲੈਣ ਲਈ ਨਹੀਂ ਪਹੁੰਚਿਆ। ਸਾਡੀ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਜੋ ਕੰਪਿਊਟਰ ਦੇ ਅਧਿਆਪਕਾਂ ਦੀ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ। ਉਹ ਜਾਇਜ਼ ਮੰਗਾਂ ਕੀ ਨੇ? ਕਿ ਜੋ ਕੰਪਿਊਟਰ ਅਧਿਆਪਕਾਂ ਦੇ ਅਪਾਇੰਟਮੈਂਟ ਲੈਟਰ 'ਤੇ ਸ਼ਰਤਾਂ ਲਿਖੀਆਂ ਹੋਈਆਂ ਨੇ, ਉਹਨਾਂ ਨੂੰ ਹੀ ਇੰਨ ਬਿੰਨ ਲਾਗੂ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਅਕੋਰਡਿੰਗ ਹੀ ਪਿਛਲੇ ਜੋ ਛੇਵਾਂ ਪੇ ਕਮਿਸ਼ਨ ਹੈ, ਉਹ ਕੰਪਿਊਟਰ ਅਧਿਆਪਕਾਂ ਦਾ ਪੈਂਡਿੰਗ ਰਿਹਾ ਹੈ। ਜੋ ਪੰਜਾਬ ਦੇ ਕੰਪਿਊਟਰ ਅਧਿਆਪਕ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਹਨ, ਉਹਨਾਂ ਦੇ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਬੈਨੀਫਿਟ ਜਾਂ ਪ੍ਰਾਇਓਰਟੀ ਬੇਸਿਸ 'ਤੇ ਜੋ ਨੌਕਰੀ ਹੁੰਦੀ ਹੈ, ਉਹ ਨਹੀਂ ਮਿਲੀ ਅਤੇ ਉਹਨਾਂ ਦੇ ਜਿਹੜੇ ਪਰਿਵਾਰ ਨੇ, ਉਹ ਰੁਲਣ ਲਈ ਮਜਬੂਰ ਹੋਏ ਪਏ ਨੇ। ਜੇਕਰ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਨਾ ਪੂਰਾ ਕੀਤਾ ਗਿਆ, ਤਾਂ ਇਹ ਸੰਘਰਸ਼ ਹੈ ਜਿਹੜਾ, ਉਸ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ। ਅਤੇ ਇਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ Balaji Education Point, ਜੋ ਕਿ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਨੂੰ ਜੱਗ ਜ਼ਾਹਰ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। Thank you ਜੀ।
ਤੁਸੀਂ ਇਹਨਾਂ ਬੰਦਿਆਂ ਦੀ ਨਾ ਸ਼ਕਲਾਂ ਨੂੰ ਦੇਖੋ, ਤੁਹਾਨੂੰ ਲੱਗਦਾ ਵੀ ਇਹ ਵਿਹਲੇ ਨੇ? ਇਹਨਾਂ ਚੋਂ ਕਿਸੇ ਦੇ ਜਵਾਕ ਪਾਲਣ ਵਾਲੇ ਨੇ, ਕਿਸੇ ਦੇ ਪਰਿਵਾਰ ਨੇ, ਕਿਸੇ ਦਾ ਬਾਪੂ ਮੰਜੇ ਤੇ ਪਿਆ, ਕਿਸੇ ਦੀ ਬੇਬੇ ਨਹੀਂ ਹੈਗੀ। ਤੁਸੀਂ ਤੇ ਮੈਂ ਤਾਂ ਚਲਾਰੂ ਹੁੰਦੇ ਹਾਂ, ਆਪਾਂ ਤਾਂ ਉਹ ਬਿਨਾਂ ਮਤਲਬ ਤੋਂ ਧਰਨੇ ਲਾ ਲਾਂਗੇ। ਇਹਨਾਂ ਦੀ ਸ਼ਕਲਾਂ ਦੇਖ ਕੇ ਲੱਗਦਾ ਵੀ ਇਹ ਕੋਈ ਫਾਜ਼ਿਲਕਾ ਤੋਂ ਸੰਗਰੂਰ ਬੈਠਾ 82 ਦਿਨਾਂ ਤੋਂ, ਕੋਈ ਫਿਰੋਜ਼ਪੁਰ ਤੋਂ ਸੰਗਰੂਰ ਬੈਠਾ, ਵੀ ਆਹ ਉਮਰ 'ਚ, ਜਿਹੜੀ ਉਮਰ 'ਚ ਨਿਆਣੇ ਪਾਲਣੇ ਸੀ, ਆਹ ਕੁਝ ਕਰਦੇ ਹੋਏ ਚੰਗੇ ਲੱਗਦੇ ਨੇ? ਬਾਈ ਬੰਦਾ ਮਜਬੂਰੀ 'ਚ ਆਉਂਦਾ, ਬੰਦਾ ਸ਼ੌਂਕ ਨੂੰ ਨਹੀਂ ਆਉਂਦਾ ਹੈਗਾ। ਤੇ ਕਿਤੇ ਨਾ ਕਿਤੇ ਜੇ ਤੁਹਾਡੇ 'ਚ ਇਨਸਾਨੀਅਤ ਹੈਗੀ ਹੈ, ਕਿਸੇ ਵਧੀਆ ਬੰਦੇ ਤੱਕ ਇਹਨਾਂ ਦੀ ਗੱਲ ਪਹੁੰਚਾ ਦਿਓ। ਨਹੀਂ ਤਾਂ ਬਈ ਬਸ ਸਾਰਾ ਦਿਨ 24 ਘੰਟੇ ਆਪਣਾ ਟੋਹ ਟੱਪਾ ਕਰਕੇ ਨਿਕਲਦਾ ਤਾਂ ਹੈਗਾ। ਮੈਂ ਸਾਰੇ ਸਾਥੀਆਂ ਨੂੰ ਬੁਲਾਨਾ, ਤੁਸੀਂ ਦੇਖਿਓ ਤੁਹਾਨੂੰ ਕਿਸੇ 'ਚ ਉਹ 'ਚ ਆਪਦਾ ਵੱਡਾ ਭਾਈ ਦਿਖੂਗਾ, ਤਾਇਆ ਦਿਖੂਗਾ, ਕਿਸੇ 'ਚ ਚਾਚਾ ਦਿਖੂਗਾ। ਇਹਨਾਂ ਦੀ ਸ਼ਕਲਾਂ ਦੇਖ ਕੇ ਤੁਹਾਨੂੰ ਐਂ ਲੱਗਦਾ ਵੀ ਇਹ ਟਾਈਮ ਪਾਸ ਕਰਨ ਆਏ ਨੇ ਉਰੇ? ਤੁਹਾਨੂੰ ਲੱਗਦਾ ਇਹਨਾਂ ਦੀ ਸ਼ਕਲਾਂ ਦੇਖ ਕੇ ਵੀ ਭਾਈ ਇਹ ਕੋਈ 20-22 ਸਾਲ ਦੇ ਲੌਂਡੇ ਨੇ, 20-22 ਸਾਲ ਦੇ ਮੁੰਡੇ ਨੇ ਜਿਹੜੇ ਸੜਕਾਂ ਦੇ ਉੱਤੇ ਹਬੜ ਹਬੜ ਕਰਦੇ ਫਿਰਦੇ ਨੇ? ਫਾਜ਼ਿਲਕਾ ਤੋਂ 82 ਦਿਨ ਆਪਦਾ ਪਰਿਵਾਰ ਛੱਡ ਕੇ ਆ ਕੇ ਬੈਠਣਾ, ਠੀਕ ਹੈ। ਕੋਈ ਫਾਜ਼ਿਲਕਾ ਤੋਂ ਬੈਠਾ, ਕੋਈ ਅੰਮ੍ਰਿਤਸਰ ਤੋਂ ਬੈਠਾ, ਕੋਈ ਮੇਰੀ ਭੈਣ ਆਈ ਬੈਠੀ ਹੈ। ਕੀ ਕੀ ਕਿੰਨੀਆਂ ਪ੍ਰੋਬਲਮਸ ਨੇ, ਇੰਨੇ ਲੰਬੇ ਟਾਈਮ ਤੋਂ ਇਹ ਬੈਠੇ ਨੇ। ਤੁਸੀਂ ਪ੍ਰੋਬਲਮ ਨੂੰ ਫਿਲਹਾਲ ਦੀ ਘੜੀ ਸੋਲਵ ਨਹੀਂ ਕਰ ਸਕਦੇ, ਇਹਨਾਂ ਕੋਲੇ ਆਓ ਤਾਂ ਸਹੀ, ਇਹਨਾਂ ਦੀ ਸਿਹਤ ਤਾਂ ਲਓ ਵੀ ਬਾਈ ਜੀ ਸਾਡੀ ਆਹ ਪ੍ਰੋਬਲਮ ਹੈ, ਹਲੇ ਸਾਡੇ ਕੋਲੇ ਖਜ਼ਾਨਾ ਨਹੀਂ ਹੈਗਾ, ਸਾਡੇ ਕੋਲੇ ਪੀਪਾ ਹੈ, ਅਸੀਂ 5 ਦਿਨਾਂ ਤੱਕ, 5 ਮਹੀਨਿਆਂ ਤੱਕ, 6 ਮਹੀਨਿਆਂ ਤੱਕ ਤੁਹਾਡੀ ਮੰਗਾਂ ਮੰਨਾਂਗੇ। ਕੋਈ ਆ ਕੇ ਇਹਨਾਂ ਦੀ ਸੂਝ ਤਾਂ ਲਵੋ। ਸਰਕਾਰ ਦਾ ਮਤਲਬ ਇਕੱਲਾ ਰੂਲ ਕਰਨਾ ਨਹੀਂ ਹੁੰਦਾ, ਸਰਕਾਰ ਦਾ ਮਤਲਬ ਹੁੰਦਾ ਹੈ ਵੀ ਪੂਰੀ ਸਟੇਟ ਦਾ ਪਿਓ, ਪੂਰੀ ਸਟੇਟ ਦਾ ਬਾਪ, ਵੀ ਜਿਹਦੀ ਕੋਈ ਨਹੀਂ ਸੁਣੂਗਾ ਉਹਦੀ ਸਟੇਟ ਸੁਣੂਗੀ, ਉਹਦੀ ਸਰਕਾਰ ਸੁਣੂਗੀ। ਬੋਲਣ ਨੂੰ ਤਾਂ ਅੰਦਰ ਮੇਰੇ ਬਹੁਤ ਕੁਝ ਹੈ, ਠੀਕ ਹੈ, ਬਟ ਪਲੀਜ਼ ਇਹਨਾਂ ਦੀ ਸਾਰ ਲਿੱਤੀ ਜਾਵੇ। ਇਸ ਉਮਰ 'ਚ ਆ ਕੇ ਬੰਦਾ ਨੌਕਰੀ ਮੰਗਦਾ ਹੋਇਆ ਆਪਦੇ ਆਪ ਨੂੰ ਸ਼ਰਮਿੰਦਗੀ ਮਹਿਸੂਸ ਕਰਦਾ ਹੈ। ਇਹਨੂੰ ਪੁੱਛਦੇ ਨੇ ਇਹਨਾਂ ਨੂੰ ਵੀ ਅੰਕਲ ਜੀ ਕੀ ਕਰਨ ਚੱਲੇ ਹੋ ਸੰਗਰੂਰ, ਇਹ ਚੰਗੇ ਲੱਗਦੇ ਨੇ, ਪੁੱਤ ਨੌਕਰੀ ਲੈਣ ਚੱਲੇ ਆ। ਜਿਸ ਉਮਰ ਦੇ ਵਿੱਚ ਆਪਦੇ ਜਵਾਕਾਂ ਦੀ ਨੌਕਰੀ ਬਣਾਉਣੀ ਸੀ, ਉਸ ਉਮਰ 'ਚ ਆਪਦੀ ਨੌਕਰੀ ਵਾਸਤੇ ਠੇਡੇ ਖਾਂਦੇ ਫਿਰਦੇ ਨੇ। ਆਤਮਾ ਤੇ ਆਪਦੇ ਅੰਦਰ ਤਾਂ ਹੱਥ ਧਰ ਕੇ ਦੇਖੋ ਵੀ ਕਿੰਨੀ ਵੱਡੀ ਚੀਕ ਨਿਕਲਦੀ ਹੋਊ। ਤਾਂ ਜ਼ਿਆਦਾ ਤੁਹਾਡਾ ਸਮਾਂ ਨਾ ਲੈਂਦੇ ਹੋਏ ਐਟਲੀਸਟ ਜਿੰਨੇ ਕੰਪਿਊਟਰ ਅਧਿਆਪਕ ਇਹ ਵੀਡੀਓ ਦੇਖ ਰਹੇ ਨੇ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਇਹਦਾ ਲਿੰਕ ਚੱਕ ਕੇ ਟਵਿੱਟਰ ਤੇ ਮਾਰੋ, ਫੇਸਬੁੱਕਾਂ ਤੇ ਮਾਰੋ, ਜਿੱਥੇ ਮਾਰ ਸਕਦੇ ਹੋ ਮਾਰੋ, ਗਾਹ ਪਾ ਦਿਓ। ਕੋਈ ਹਰਜੋਤ ਬੈਂਸ ਹੋਵੇ, ਕੋਈ ਇੰਡੀਆ ਦਾ ਐਜੂਕੇਸ਼ਨ ਮਿਨਿਸਟਰ ਹੋਵੇ, ਇੰਡੀਆ ਦਾ ਗਵਰਨਰ ਹੋਵੇ, ਸੁਖਪਾਲ ਖਹਿਰਾ ਹੋਵੇ, ਜਿਹੜਾ ਤੁਹਾਨੂੰ ਮਿਲਦਾ, ਪ੍ਰਗਟ ਸਿੰਘ ਹੋਵੇ, ਵਜਿੰਦਰ ਸਿੰਗਲਾ ਹੋਵੇ, ਸਾਰਿਆਂ ਨੂੰ ਟੈਗ ਕਰ ਕਰਕੇ ਵੀਡੀਓ ਪਾ ਦਿਓ। ਕੋਈ ਤਾਂ ਨੀਂਦ ਚੋਂ ਜਾਗੂਗਾ, ਜੇ ਇੱਕ ਜਾਗ ਪਿਆ ਬਾਕੀਆਂ ਨੂੰ ਆਪਾਂ ਆਪੇ ਜਗਾ ਲਾਂਗੇ। ਧੰਨਵਾਦ।